ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਜੀਵਨ ਦੇ ਘਰੋਂ ਦੂਜੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਹਾਂ। ਕੱਦ ਕਾਠ ਨਾਰਮਲ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਥਣ ਲੇਵੇ ਦੀ ਪੂਰੀ ਸਾਫ਼ ਹੈ, ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ ਤੇ ਤੋਰ ਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪੂਰੀ ਜਾਣਕਾਰੀ ਬਾਈ ਤੋਂ ਹੀ ਲਵਾਂਗੇ ਵੀ ਕਿਹੜਾ ਕਿੰਨਾ ਕਿਹੜੇ ਦੁੱਧ ਕੱਢਿਆ, ਕੀ ਇਹਨੇ ਬਾਈ ਨੇ ਬਾਈ ਨੇ ਰੇਟ ਕੀਤਾ। ਸੋ ਫਿਰ ਆਪਾਂ ਕਹਿੰਦੇ ਵੀ ਜਿਹੜਾ ਕੱਦ ਹੈ ਨਾਰਮਲ ਹੈ, ਕੋਈ ਬਾਹਲਾ ਵੱਡਾ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ। ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਬਾਈ ਦਾ ਜਿਹੜਾ ਘਰ ਹੈ ਵੀਡੀਓ ਬਲਾਕ ਦੇ ਬੈਕ ਸਾਈਡ, ਪਿੰਡ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਹਾਂਜੀ ਬਾਈ ਜੀਵਨ, ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਵਧੀਆ।
ਠੀਕ ਹੈ ਸਿੱਧਾ?
ਹਾਂਜੀ, ਠੀਕ।
ਤੇ ਸੂਆ ਦੂਜਾ ਝੋਟੀ ਦਾ, ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦੂਜਾ ਜੀ। ਤੇ ਪੰਜ ਚਾਰ ਦਿਨ ਰਹੂਗੀ ਜੀ।
ਲੈ ਜੂ ਪੰਜ ਕੁ ਦਿਨ ਹਨਾ।
ਹਾਂਜੀ ਹਾਂਜੀ, ਲੈ ਜੀ।
ਤੇ ਦੁੱਧ ਕਿੰਨਾ ਕੁ ਦਿੱਤਾ ਪਹਿਲੇ ਸੂਏ?
ਦੁੱਧ ਵੀਰੇ ਦਸ ਲੀਟਰ।
ਰੇਟ ਕੀ ਕਰਤਾ ਜੀ?
ਰੇਟ ਇੱਕ ਤੀਹ ਹੈ ਜੀ।
ਇੱਕ ਤੀਹ, ਮਾਣ ਤਾਣ ਹੋ ਜੂ।
ਹਾਂਜੀ। ਮਾਣ ਤਾਣ।
ਤੋਰੋ ਜੀ ਇੱਕ ਵਾਰੀ। ਸਾਹਣ ਤੋਂ ਬਣੀ ਆ ਕਿ ਟੀਕਾ ਲੱਗਿਆ?
ਸਾਹਣ ਤੋਂ ਵੀਰੇ।
ਸਾਹਣ ਤੋਂ, ਸਾਹਣ ਤੋਂ ਮਿੱਤਰੋ ਬਣੀ ਆ। ਇੱਕ ਤੀਹ ਬਾਈ ਨੇ ਰੇਟ ਕੀਤਾ। ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦਸ ਲੀਟਰ ਕੱਢਿਆ ਵਾ। ਥੋੜ੍ਹਾ ਜਿਹਾ ਆਪਾਂ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਵਾਂਗੇ, ਕਿਉਂਕਿ ਕੈਮਰੇ ਤੋਂ ਡਰਦੀ ਆ, ਕਿਉਂਕਿ ਦੂਜੇ ਪਸ਼ੂ ਖੁਰਨੀ ਤੋਂ ਪਾਸੇ ਕਰੇ ਨੇ, ਤਾਂ ਕਰਕੇ ਇਹ ਥੋੜ੍ਹਾ ਜਿਹਾ ਪਸ਼ੂ ਨੂੰ ਵੀ ਹੁੰਦਾ ਵੀ ਮੈਨੂੰ ਪਾਸੇ ਕਿਉਂ ਬੰਨਿਆ। ਮੁੱਲ ਜੇ ਇੱਥੇ ਬੰਦ ਬਸ ਲਿਆ ਕੇ। ਦਿਨ ਹਜੇ ਘੱਟੋ ਘੱਟ ਪੰਜ ਸੱਤ ਦਿਨਾਂ ਦੀ ਕੱਚੀ ਆ। ਤੇ ਬਾਈ ਦਾ ਫੇਰ ਆਪਾਂ ਕਹਿਣਾ ਵੀ ਘਰ ਆ ਜਿਹੜਾ ਵੀਡੀਓ ਬਲਾਕ ਦੇ ਬੈਕ ਸਾਈਡ, ਜਦੋਂ ਆਪਾਂ ਪੂਹਲੇ ਤੋਂ। ਚੱਲ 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 ਪੁੱਤ ਚੱਲ ਓਏ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਰੇਟ ਆਪਾਂ ਇੱਕ ਤੀਹ ਕਰਤਾ ਹਨਾ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਅਠੱਤੀ
ਚੁਰਾਨਵੇਂ ਛੇ ਸੌ ਅਠੱਤੀ ਇਕਹੱਤਰ ਇੱਕ ਸੌ ਤਿੰਨ, ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ ਹਨਾ।
ਇਕਹੱਤਰ ਇੱਕ ਸੌ ਤਿੰਨ। ਹਾਂਜੀ।
ਧੰਨਵਾਦ।